ਸੋਨੀ 15 ਦਿਨ ਵਾਲੀ ਤਾਂ ਗੱਲ ਵੀ ਨਹੀਂ ਹੋਈ ਨਹੀਂ ਨਹੀਂ ਜਦੋਂ ਮੈਂਬਰ ਨੇ ਬੁਲਾਇਆ ਮੈਂ ਆਇਆ ਉਦੋਂ ਤਾਂ ਇਹ ਗੱਲ ਵੀ ਨਹੀਂ ਹੋਈ ਉਹ ਤਾਂ ਮੈਂ ਫੋਨ ਕਰਿਆ ਸੀ ਮੈਂ ਕਿਹਾ ਖੁਸ਼ੀ ਇਹਨੇ ਚੱਕਿਆ ਜੀ ਮੈਂ ਖੁਸ਼ੀ ਨਾਲ ਗੱਲ ਕਰਾਈ ਮੈਂ ਕਿਹਾ ਖੁਸ਼ੀ ਸਮਾਨ ਦੇ ਕੇ ਜਾਵਾਂ ਪੁੱਤ ਇਹ ਕਹਿੰਦੀ ਵੀ ਲੋੜ ਨਹੀਂ ਸਾਨੂੰ ਫੋਨ ਕਰਨ ਦੀ ਬਸ ਮੇਰੀ ਗੱਲ ਮੁੱਕ।
पंद्रह दिन पीछे पंद्रह दिन वाली की गल हुई थी जी हम्म ਹੋਈ ਥੀ ਜੀ ਤੇਰੀ। ਫਿਰ ਉਹ ਉਹ ਲੁਗਾਈ ਕਹਿੰਦੀ ਜੀ ਮੇਰਾ ਤਲਾਕ ਹੈ ਜੀ ਇਹ ਕਹਿੰਦਾ ਤੇ ਮੇਰਾ ਤਲਾਕ ਕੀ ਫਿਰ ਮੇਰਾ ਪ੍ਰੂਫ ਕਰਾਓ ਕਰਾਏ
ਹੁਣ ਤੁਸੀਂ ਕੀ ਚਾਹੁੰਦੇ ਹੋ ਪਹਿਲਾਂ ਤਾਂ ਇਹ ਦੱਸੋ
ਇਹ ਤਾਂ ਪਰਸੋਂ ਚੌਥੇ ਦੀ ਗੱਲ ਹੈ ਜੀ
ਤੁਸੀਂ ਦੱਸ ਪੁੱਤ ਕੀ ਚਾਹੁੰਦੇ ਹੋ?
देखो जी उस लुगाई ने छੱਡ के तो आऊगा जी ये मेरे पास तो इनका प्यो बन के आ जाऊगा जी ठीक है मैं उस लुगाई के पास ਨਾਲ ना रह सकती ना नहीं मेरा कोई हो वास्ता जी उसके साथ
ਅਗਰ ਇਹ ਉਹਦੇ ਨਾਲ ਰਹਿੰਦਾ ਹੈ ਤੈਨੂੰ ਖਰਚਾ ਦਿੰਦਾ ਮਹੀਨੇ ਦੀ ਮਹੀਨੇ ਤੈਨੂੰ ਮਨਜ਼ੂਰ ਹੈ
खर्चा तो देखो जी मैं मेरे बच्चा ਨੂੰ मैं आप पालने लिए तैयार हूँ जी फिर मैं उस लुगाई के साथ नहीं रहना चाहती जी
ਜਿਹੜੀ ਗੱਲ ਉਹ ਤੋਂ ਤਾਂ ਆਉਂਦੀ ਨਹੀਂ
ਨਾ ਉਹ ਤੁਸੀਂ ਮੇਰੀ ਗੱਲ ਨਹੀਂ ਸੁਣਦੇ ਜੇ ਇਹ ਕੱਲਾ ਲਹਿਰੇ ਰਹਿੰਦਾ ਹੈ, ਤੈਨੂੰ ਖਰਚਾ ਭੇਜੀ ਜਾਂਦਾ ਹੈ, ਤੂੰ ਪਿੰਡ ਰਹਿ ਉਰੇ ਛੋਟੀਏ ਤੈਨੂੰ ਸੋਨੂੰ ਮਨਜ਼ੂਰ ਹੈ
हाँ जी हाँ जी हाँ जी ठीक है ਜਿਵੇਂ ਬਾਬਾ ਜੀ ਤੁਸੀਂ ਕਰੋਗੇ ਦੇਖੋ ਮੈਨੂੰ ਤਾਂ ਪਤਾ ਨਹੀਂ ਜੀ ਮੈंने ਨਾ ਪਤਾ ਨਹੀਂ ਹੈਗਾ ਜੀ ਠੀਕ ਹੈ ਬਾਬਾ ਜੀ ਜਿਵੇਂ ਤੁਸੀਂ ਨੂੰ ਲੋੜ ਲੱਗਦਾ ਜੀ ਨੂੰ ਕਰ ਲਓ ਜੀ ਮੈਨੂੰ ਪਤਾ
ਤੈਨੂੰ ਘਰ ਦਵਾ ਦਿੰਨੇ ਆ ਸਾਰਾ ਕੁਝ ਤੈਨੂੰ ਮਹੀਨੇ ਦੀ ਮਹੀਨੇ ਖਰਚਾ ਦਵਾਵਾਂਗੇ
ਠੀਕ ਹੈ ਬਾਬਾ
ਆਪਣਾ ਮਹੀਨੇ ਦੇ ਮਹੀਨੇ ਖਰਚਾ ਦੇਣ ਨੂੰ ਤਿਆਰ ਹੋਗੇ
ਮੈਂ ਕਹਿੰਦਾ ਜੀ ਜਿਵੇਂ ਕਹੋਗੇ ਮੈਂ ਹਾਜ਼ਰ ਹਾਂ। ਮੈਂ ਆਪਦੇ ਬੱਚਿਆਂ ਨੂੰ ਦੇਣਾ ਮੈਂ ਕਿਹੜਾ ਕਿਸੇ ਨੂੰ ਹੋਰ ਦੇਣਾ। ਮੈਂ ਤਾਂ ਪਰਸੋਂ ਵੀ ਫੋਨ ਕੀਤਾ ਸੀ ਜੀ ਇਹਨਾਂ ਨੇ ਗੱਲ ਗਲਤ ਮੁਕਾਤੀ ਮੇਰੇ ਨਾਲ
ਬਾਬਾ ਜੀ ਮੇਰੀ ਗੱਲ ਸੁਣੋ ਜੀ ਮੇਰੇ ਘਰੇ ਆਟਾ ਨਹੀਂ ਬਾਬਾ ਜੀ ਤੁਸੀਂ ਜਾ ਕੇ ਆਏ ਮੇਰੇ ਘਰ ਪੇ ਮੇਰੇ ਘਰੇ ਆਟਾ ਨਹੀਂ ਜੀ ਕਹਿੰਦਾ ਪਨੀਰ ਤੇ ਦਹੀਂ ਭੇਜੂ ਉਸ ਪਨੀਰ ਦਹੀਂ ਦਾ ਮਾਮਨੇ ਕੀ ਕਰਨਾ ਜੀ ਜਿਹੜਾ ਮੈਂ ਆਟਾ ਮੈਂ ਕਿਸੇ ਹੋਰ ਪੇ ਮੰਗਾ ਮੰਗਾ ਕੇ ਖਾਣੀ ਆ ਜੀ ਮੈਂ
ਆਪ
ਸੋਨੀ ਇਹ ਗੱਲ ਹੋਈ ਤੀ ਮੈਂ ਕਿਹਾ ਸਮਾਨ ਭੇਜ ਦਿੰਦਾ ਨਾਲੇ ਮੈਂ ਦਹੀਂ ਭੇਜ ਦਿੰਦਾ ਨਾਲੇ ਪਨੀਰ ਫਿਰ ਤੂੰ ਮੈਨੂੰ ਕਹਿ ਵੀ ਸਕਦੀ ਜਿਹੜੀ ਗੱਲ ਮੈਨੂੰ ਤੈਂ ਆਖੀ ਵੀ ਮੇਰੇ ਫੋਨ ਤੇ ਫੋਨ ਨਾ ਕਰੀਏ ਤੋਂ ਬਾਅਦ ਤੂੰ ਮੈਨੂੰ ਵੀ ਕਹਿ ਵੀ ਸਕਦੀ ਤੀ ਵੀ ਆਹ ਚੀਜ਼ ਲਿਆ
ਪਨੀਰ ਕਾ ਕੀ ਕਰੂੰਗੀ ਜੀ ਨਾ ਜੀ, ਦਹੀਂ ਪਨੀਰ ਕੀ ਗੱਲ ਹੋਈ ਮੇਰੇ ਕੋਲ ਰਿਕਾਰਡਿੰਗ ਪਈ ਹੈ ਜੀ ਹੁਣ ਤੱਕ ਜੀ ਫਿਰ ਹੋਰ ਕੀ ਕਹੀਏ ਜੀ ਬਾਬਾ ਜੀ ਜਦੋਂ
ਚਲੋ ਮੈਂ ਮੰਨਦਾ ਜੀ।
ਉਹ ਘਰੇ
ਉਰੇ ਆਓ ਹੁਣ ਇੱਧਰ ਆਓ ਤੁਸੀਂ ਇੱਥੇ ਸਾਹਮਣੇ ਆਓ
ਹੁਣ ਬਾਬਾ ਜੀ।
ਉਹਦਾ ਹੀ ਜਦੋਂ
ਇੱਥੇ ਆਓ
ਠੀਕ ਹੈ ਬਾਪੂ
ਆਟਾ ਨਹੀਂ ਹੈਗਾ ਪਨੀਰ ਕੀ ਵਧੀਆ ਲੱਗਦਾ ਘਰੇ ਆਟਾ ਨਹੀਂ ਪਨੀਰ ਕੀ ਕਰੂਗਾ?
ਹਾਂ ਜਦੋਂ ਆਟਾ ਹੀ ਨਹੀਂ ਘਰੇ
ਕੁੜੀ ਇੱਧਰ ਆ ਜਾ ਤੂੰ ਵੀ ਇੱਥੇ ਆ ਜਾ
ਰਾਜ ਪੁੱਤ ਉਹਨੂੰ ਕੁੜੀ ਨੂੰ ਵੀ ਲਾ ਬ- ਲਾ ਨਾਲ।
ਇਸ ਵਕਤ ਲਹਿਰੇ ਗਾਗੇ ਖੜੇ ਆ ਨਿਹੰਗ ਸਿੰਘ ਸਾਡੀਆਂ ਫੌਜਾਂ ਜੋ ਕਿ ਚੱਲੀਆਂ ਹੋਈਆਂ ਨੇ ਧੀਆਂ ਨੂੰ ਵਸਾਉਣ ਦੇ ਲਈ ਇਹਦੇ ਵਿੱਚ ਇੱਕ ਚੋਟੀਆਂ ਤੋਂ ਮਸਲਾ ਆਇਆ ਸੀਗਾ ਵੀ ਮੇਰੇ ਘਰ ਵਾਲਾ ਮੇਰੀਆਂ ਦੋ ਬੇਟੀਆਂ ਨੂੰ ਮੈਨੂੰ ਛੱਡ ਕੇ ਪੁੱਛਾ ਦੇਣ ਲੱਗ ਗਿਆ ਜਾ ਕੇ ਲਹਿਰੇ ਗਾਗੇ ਅੰਦਰ ਬਾਬੇ ਆਏ ਨੇ ਗੱਲਬਾਤ ਕਰਦੇ ਆ ਵੀ ਕੀ ਮਸਲਾ ਹੈ ਪੂਰਾ ਦੇਖਦੇ ਆ।
ਅ, ਮੰਤਰੀ ਜੀ ਇੱਥੇ ਪਹੁੰਚੇ ਹੋ ਕੀ ਮਸਲਾ ਕੀ ਸੀ ਸਾਰਾ
ਮਸਲਾ ਇਹ ਸੀ ਆ ਸਾਡੇ ਕੋਲ ਬੀਬੀ ਆਈ ਸੀ ਤਿੰਨ ਬੱਚੇ ਇਹਦੇ ਸ਼ਰੇਆਮ ਇਹਦਾ ਜਨਾਨ ਬੰਦਾ ਜਿਹੜਾ ਵਾ ਨਾ ਪਹਿਲੋਂ ਜਨਾਨ ਤਿੰਨ ਜਨਾਨੀਆਂ ਰੱਖ ਕੇ ਬੈਠਾ ਤੀਜੀ ਆ ਸੀ ਆੜੀ ਅੰਦਰ ਬੈਠੀ ਤਲਾਕ ਹੋਇਆ ਨਹੀਂ ਆ ਇਹਨਾਂ ਬੱਚਿਆਂ ਨੂੰ ਹੱਕ ਦਿਵਾਣ ਕਰਕੇ ਆਏ ਸੀ ਮੇਰਾ ਜਿਹੜਾ ਹੱਕ ਆ ਨਾ ਇਹਦਾ ਦਿੱਤਾ ਜਾਵੇ ਸਰਕਾਰ ਅੱਗੇ ਇਹੋ ਬੇਨਤੀ ਜਿਹੜਾ ਕਾਨੂੰਨ ਆ ਉਹ ਵਾਪਸ ਕਰ ਦੋ ਧੀਆਂ ਦੇ ਘਰ ਬਹੁਤ ਬਰਬਾਦ ਹੋ ਬਹੁਤ ਜ਼ਿਆਦਾ ਮੈਸੇਜ ਆ ਰਹੇ ਮੇਰੇ
ਕੋਈ ਨਾ ਜੀ ਕੋਈ ਨਹੀਂ ਕੋਈ ਨਾ ਮੈਂ ਤਾਂ ਫਿਰ ਨਾਲ ਖੜੇ ਹੀ ਤੁਹਾਡੇ।
ਇਹਦਾ ਘਰ ਵਾਲਾ ਅੱਜ ਇੱਥੇ ਮਿਲਿਆ ਤੁਹਾਨੂੰ
ਮਿਲਿਆ ਸ਼ਰੇਆਮ ਜਨਾਨੀ ਉਹਦੇ ਕੋਲ ਬੈਠੀ ਆ ਦੂਸਰੀ ਤੁਸੀਂ ਆਪ ਹੀ ਦੇਖੀ ਆ
ਹੂੰ ਹੁਣ ਕਿਸ ਤਰ੍ਹਾਂ ਦੀ ਜਿਹੜੀ ਮੰਗ ਹੈਗੀ ਹੈ ਕੀ ਮੰਨਿਆ ਉਹ
ਉਹਦੇ ਕੋਲ ਲਿਖਾਇਆ ਜਾਊਗਾ ਜੋ ਇਹਨਾਂ ਦਾ ਬੱਚਿਆਂ ਦਾ ਹੱਕ ਆ ਹਨਾ ਉਹ ਇਹਨੂੰ ਦਵਾਇਆ ਜਾਊਗਾ ਕਿਉਂਕਿ ਆਨੰਦ ਕਾਰਜ ਕਰਾ ਕੇ ਆਈ ਆ ਇਹਦਾ ਹੱਕ ਬਣਦਾ ਪਹਿਲੀ ਔਰਤ ਆ ਜਿਹੜੀ ਪਹਿਲੀ ਜਨਾਨੀ ਉਹਦਾ ਹੀ ਹੱਕ ਬਣਦਾ
ਪਰ ਉਹ ਦੂਜੇ ਪਾਸੇ ਉਹ ਕਹਿੰਦੇ ਆ ਵੀ ਅਸੀਂ ਵੀ ਜਿਹੜੀ ਕੋਰਟ ਮੈਰਿਜ ਕਰਾ ਲਈ ਉਸ ਨੂੰ ਕਿਸ ਸਮਝਦੇ ਹੋ ਤੁਸੀਂ?
ਉਹ ਕੋਰਟ ਮੈਰਿਜ ਨੂੰ ਅਸੀਂ ਤਾਂ ਮੰਨਦੇ ਨਹੀਂ ਹੈਗੇ ਕਿਉਂਕਿ ਸਾਡੇ ਨਹੀਂ ਪੰਜਾਬ ਦੇ ਨਾ ਪਿੰਡਾਂ ਵਾਲੇ ਮੰਨਣ ਵੀ ਜਿਹੜੀਆਂ ਕੋਰਟ ਮੈਰਿਜ ਫਿਰ ਤਾਂ ਸਾਡੇ ਜਿਹੜੇ ਜਵਾਈ ਭਾਈ ਆ ਕੱਲ ਨੂੰ ਧੀਆਂ ਵਿਆਹਾਂਗੇ ਸ਼ਰੇਆਮ ਜਵਾਈ ਸਾਡੇ ਅੱਖਾਂ ਸਾਹਮਣੇ ਲਿਆ ਕੇ ਰੱਖਣ ਲੱਗ ਪੈਣਗੀਆਂ ਤੀਵੀਆਂ ਹੈ ਜਿਹੜੀਆਂ ਸਾਲ ਹਜੇ ਵਿਆਹ ਨਹੀਂ ਹੁੰਦਾ ਕੁੜੀਆਂ ਨੂੰ ਕਹਿ ਦਿੰਦਾ ਦੂਜੀ ਜਨਾਨੀ ਇੱਕ ਹੋਰ ਰੱਖ ਲਈ ਆ ਜਵਾਈ ਨੇ ਇੱਕ ਕਰਤੂਤ ਚੰਗੀ ਨਹੀਂ ਹੈਗੀ ਇਹ ਸਰਕਾਰ ਨੂੰ ਪੰਜਾਬ ਪੁਲਿਸ ਨੂੰ ਰਿਕਵੈਸਟ ਆ ਵੀ ਇਹ ਜਿਹੜਾ ਕਾਨੂੰਨ ਹੈ ਰੱਦ ਕੀਤਾ ਜਾਵੇ ਬਹੁਤ ਘਰ ਬਰਬਾਦ ਹੋਣਦੇ ਆ।
ਇੱਕ ਮਿੰਟ ਇੱਕ ਮਿੰਟ।
ਚਲੋ
ਆ ਨਾ ਕੋਈ ਨਿਬੜੀ ਆ।
ਖੜ ਜਾ ਬਾਬਾ ਖੜ ਜਾ ਕੱਲਾ ਕੱਲਾ।
ਕੁਛ ਤਲਾਕ ਨਹੀਂ ਹੋਇਆ ਉਹਦੇ ਘਰ ਵਾਲੇ ਨਾਲ। ਤੇ ਆ ਵੇਖ ਆਂਦੀ ਮੇਰੀ ਕੋਰਟ ਮੈਰਿਜ ਹੋਈ ਆ।
ਚਲੋ ਤੁਸੀਂ
ਇਹ ਸਰਕਾਰਾਂ ਦਾ ਹੱਕ ਨਹੀਂ ਬਣਦਾ ਹੈਗਾ ਨਿਬੇੜਨਾ। ਇਹ ਆਪਣੇ ਪੰਜਾਬ ਦੇ ਵਿੱਚ ਘਰ ਬਰਬਾਦ ਹੋਣ ਦੇ ਧੀਆਂ ਦੇ। ਜਿਹੜੇ ਸ਼ਰੇਆਮ ਘਰ ਵਾਲੇ ਪਹਿਲੇ ਬੱਚਿਆਂ ਨੂੰ ਹੱਕ ਦੇਣ ਨਹੀਂ ਤੇ ਸ਼ਰੇਆਮ ਜਨਾਨੀਆਂ ਦੀਆਂ ਸ਼ਰੇਆਮ ਰੱਖ ਲੈਂਦੇ ਲਿਆ ਕੇ।
ਆ ਚੰਗੀ ਸਿਆਣੀ ਬਣੀ ਆਪ ਆ ਜਿਹੜੀ ਆ ਕੇ ਬਹਿ ਗਈ ਉਰੇ ਬਿਨਾਂ
ਇਹੋ ਜਿਹੇ
ਆ ਦੇਖਾ ਕੁੜੀ ਦੇਖਾ
ਤਲਾਕ ਤੋਂ। ਆ ਕੁੜੀ ਉੱਤੋਂ ਸਾਨੂੰ ਧਮਕੀ ਦਿੰਦੀ ਆ ਕਹਿੰਦੀ ਮੈਂ ਵਕੀਲ ਮੁਣੀ ਆ ਆ ਕੁੜੀ ਦਾ ਹੀ ਮਾਰ ਮਾੜਾ
ਇਹਨਾਂ ਵਾਸਤੇ ਮੇਰੇ ਨਾਲ ਸਰਕਾਰ ਅੱਗੇ
ਇੱਕ
ਕੈਮਰਾ ਬਾਈ
ਬੇਨਤੀ ਆ
ਮਿੰਟ ਬਾਬਾ ਕੱਲਾ ਕੱਲਾ
ਆ ਸਾਨੂੰ।
ਸਰਕਾਰ ਅੱਗੇ ਬੇਨਤੀ ਆ ਮੇਰੀ ਕਿ ਜਿਹੜੀਆਂ ਵਿਆਹ ਵਿਆਹ ਬਰੇ ਵਿੱਚ ਦਖਲਅੰਦਾਜ਼ੀ ਦਿੰਦੀਆਂ ਨਾ ਘਰ ਪੱਟਦੀਆਂ ਵਾ।
ਬਾਬਾ ਕੱਲਾ ਕੱਲਾ ਇੱਕ ਮਿੰਟ।
ਜਿਹੜੀਆਂ ਵਿਆਹ ਵਿਆਹ- ਵਿਆਹੇ ਵਰੇ ਆ ਬੰਦੇ ਹਨਾ ਉਹਨਾਂ ਦੇ ਜਿਹੜੇ ਦੂਜੀਆਂ ਜਨਾਨੀਆਂ ਨੇ ਕੇ ਜ਼ਬਰਦਸਤੀ ਕੋਰਟ ਮੈਰਿਜ ਕਰਕੇ ਟੰਗ ਫਸਾਂਦੀਆਂ ਉਹਨਾਂ ਦਾ ਸਖਤ ਤੋਂ ਸਖਤ ਕਾਰਵਾਈ ਕਰੀ ਕੀਤੀ ਜਾਵੇ। ਪੰਜਾਬ ਪੁਲਿਸ ਨੂੰ ਮੇਰੀ ਰਿਕਵੈਸਟ ਆ ਕਿਉਂਕਿ ਬਹੁਤ ਘਰ ਬਰਬਾਦ ਹੁੰਦੇ ਇਸ ਟਾਈਮ ਸਾਡੇ ਗਰੁੱਪ ਵਿੱਚ ਬਹੁਤ ਜ਼ਿਆਦਾ ਘਰ ਬਰਬਾਦ ਹੋਣ ਦੇ ਕਾਰਨ ਸਾਡੇ
ਪੰਜ
ਕੀ ਕਾਰਨ ਹੈ ਜੀ? ਮੁੱਖ ਕਾਰਨ ਕੀ ਹੈ?
ਫੋਨ ਦੇ ਵਿੱਚ ਮੈਸੇਜ ਕਾਰਨ ਇਹੋ ਜਿਹੜਾ ਕਾਨੂੰਨ
1300 ਫੋਨ ਆ ਗਿਆ
ਬਾਬਾ ਖੜ ਜਾਓ।
ਜਿਹੜਾ ਸਰਕਾਰ ਨੇ ਕਾਨੂੰਨ ਕੱਢਿਆ ਹੋਇਆ ਵੀ ਜਿਹੜਾ ਇੱਕ ਬੰਦਾ ਵਾ ਉਹ ਰਿਲੇਸ਼ਨ ਰੱਖ ਸਕਦਾ ਜਨਾਨੀ ਦੂਜੀ ਰੱਖ ਸਕਦਾ।
ਇੱਧਰ ਆ ਇੱਧਰ ਆ ਜਾਓ
ਇਹਦਾ ਬਾਹਰ ਦਾ ਕਾਨੂੰਨ ਜਿਹੜਾ ਕੱਢ ਦਿੱਤਾ ਇਹ ਕਾਨੂੰਨ ਜਿਹੜਾ ਇਹ ਰੱਦ ਹੋਣਾ ਚਾਹੀਦਾ ਹੈ, ਸਾਡਾ ਇਹੋ ਹੀ ਫੈਸਲਾ ਵਾ ਸਾਰਿਆਂ ਦਾ।
ਦੇਖ ਸਕਦੇ ਹੋ ਦੋਸਤੋ ਕਿੱਧਰ ਚਲੇ ਗਏ ਹੋ?
ਤੁਸੀਂ ਅੱਜ ਕਿਵੇਂ ਪਹੁੰਚੇ ਇੱਥੇ
ਮੈਂ ਬਾਬਾ ਕੀ ਹੈਲਪ ਨਾਲ ਪਹੁੰਚੀ ਹਾਂ ਜੀ। ਮੈंने दो महीने हो गए मैं ਇਕੱਲੀ रह रही हूँ मेरे दो ही बच्चे हैं मेरे ससुराड़ी है जी सारे इसके गले के हैं जी। उन्होंने मेरे घर के पे सारा पे केस कराया हुआ मैंने फिर बाबा जी की हेल्प ली है। ये बाबा जी ਮੈਨੂੰ ਹੈਲਪ ਦਵਾਓ ਬਸ ਮੇਰਾ ਇਨਸਾਫ ਕਰਾਓ। ਬਈ ਮੇਰੇ ਬੱਚ ਮੇਰੀ ਮੰਗ ਜੀ ਮੇਰੇ ਬੱਚਿਆਂ ਨੂੰ ਇਨਸਾਫ ਦਵਾਇਆ ਜਾਵੇ ਜੀ।
ਨਹੀਂ ਤੁਸੀਂ ਤੁਹਾਡੀ ਮੰਗ ਕੀ ਹੈ? ਕਿਉਂਕਿ ਇਹ ਤਾਂ ਕਾਫੀ ਸਮੇਂ ਤੋਂ ਇੱਥੇ ਰਹਿ ਰਿਹਾ
ਮੇਰੇ ਬ- ਮੇਰੇ ਘਰ ਵਾਲਾ ਮੇਰੇ ਘਰ ਪੇ ਆ ਜਾਏ ਜੀ ਮਮ ਇਕੱਠੇ ਰਹਿਣ ਲੱਗ ਜਾਈਏ ਜੀ।
ਚਲੋ
ਨਹੀਂ ਹੁਣ ਇਹ ਤਾਂ ਕਹਿੰਦਾ ਵੀ ਮੈਂ ਰਹਿੰਦਾ ਨਹੀਂ ਇਹ ਕਹਿੰਦਾ ਕੋਰਟ ਦੇ ਵਿੱਚ ਮੈਂ ਕਰਾ ਲਿਆ ਹੈ।
बाबा जी मैं भी इसका इसकी मर्जी के साथ ब्याह कराया था जी मैं भी बिना उस तो नहीं कराया घर क्या की मर्जी।
ਤੁਸੀਂ ਇਹਦੇ ਨਾਲ ਰਹਿਣਾ ਚਾਹੁੰਦੇ ਹੋ ਹੁਣ?
हाँ जी ਰਹਿਣਾ ਚਾਹੁੰਦੇ ਆ ਜੀ ਮੇਰਾ ਘਰ ਬਸਾਇਆ ਜਾਵੇ ਬਾਬਾ ਜੀ ਦੇਖੋ
ਜੇ ਨਹੀਂ ਰਹਿਣਾ ਚਾਹੁੰਦਾ ਤੁਹਾਡੇ ਨਾਲ ਫਿਰ ਕੀ ਚਾਹੁੰਦੇ ਹੋ ਤੁਸੀਂ?
ਬਾਬਾ ਜੀ ਫਿਰ ਮੇਰੇ ਬੱਚਿਆਂ ਨੂੰ ਇਨਸਾਫ ਦਵਾਇਆ ਜਾਵੇ ਜੀ। ਮੇਰੇ ਬੱਚਿਆਂ ਨੂੰ ਹਿ- ਹਿੱਸਾ ਦਿੱਤਾ ਜਾਵੇ ਜੀ ਬਸ।
ਇਹਦਾ ਹਿੱਸਾ ਦਿੱਤਾ ਜਾਵੇ।
ਹਿੱਸੇ ਦੀ ਮੰਗ ਕਰ
ਹਾਂਜੀ ਮੈਂ ਅਕੇਲੀ ਮੇਰੇ ਬੱਚਿਆਂ ਨੂੰ ਪਾਲ ਲੂੰਗੀ ਜੀ ਮੈਂ ਆਪ ਕੰਮ ਕਰਕੇ ਖਾ ਲੂੰਗੀ ਜੀ।
ਠੀਕ ਇੱਕ ਮਿੰਟ ਇੱਕ ਮਿੰਟ ਇੱਕ
ਹਾਂਜੀ ਖਾਲਸਾ ਜੀ।
ਵਾਹਿਗੁਰੂ ਜੀ ਕਾ
ਬਾਬੇ ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਹੈ ਘਮੰਡ ਸਿੰਘ ਖਾਲਸਾ ਗ੍ਰਾਹਾਂ ਸੀਪੀਆਈਐਮਐਲ ਲਿਬਰੇਸ਼ਨ ਮੁਕਤੀ ਮੋਰਚਾ ਪੰਜਾਬ ਸੰਗਰੂਰ ਜ਼ਿਲ੍ਹੇ ਦੇ ਮੀਤ ਪ੍ਰਧਾਨ। ਪਰ ਇਹ ਬੰਦੇ ਨਾਲ ਮੈਂ ਪੰਜ ਚਾਰ ਦਿਨਾਂ ਦਾ ਰਾਬਤਾ ਕੀਤਾ ਸੀ ਪਰ ਇਹ ਬੰਦਾ ਨੇ ਫੋਨ ਬੰਦ ਕਰ ਲਿਆ ਦੋ ਦਿਨ ਹੋ ਗਏ। ਤੇ ਇਹਨੂੰ ਮੈਂ ਕਿਹਾ ਸੀ ਵੀ ਤੇਰੇ ਬਾਪ ਕੋਲੇ ਚੱਲ ਕੇ ਵੀ ਜਿਹੜਾ ਤੇਰੇ ਨਾਂ ਹੈ ਤੇਰੇ ਬਾਪ ਨੇ ਸਾਨੂੰ ਕਿਹਾ ਵੀ ਆ ਬੱਚਿਆਂ ਦੇ ਨਾਂ ਕਰਾ ਦੇ। ਤੂੰ ਰਹੀ ਜਾ ਜਿੱਥੇ ਰਹਿਣਾ ਹੈ। ਪਰ ਇਹਨੂੰ ਦਿਹਾੜੀ ਕਰਨ ਤੱਕ ਵੀ ਨਹੀਂ ਜਾਣ ਦਿੰਦੇ। ਫੇਰ ਵੀ ਇਹਨੂੰ ਗਾਰਾਂ ਲਾਉਂਦੇ ਨੇ। ਸ਼ਰੇਆਮ। ਜੇ ਕਿਸੇ ਦੇ ਕੰਮ ਕਰਨ ਬਾਗੀ ਪੋਚਾ ਕਰਨ ਲੱਗੀ ਇਹਨੂੰ ਤਾਂ ਮਾੜਾ ਬਣਾ ਰਹੇ ਨੇ। ਇਹਨਾਂ ਦਾ ਪਰਿਵਾਰ ਦੂਆ ਵੀ। ਇਹਦੇ ਮਤਲਬ ਦੂਜੇ ਜਿਹੜੇ ਭਾਈ ਨੇ।
ਸੱਸ ਸਸੁਰੇ ਸਾਰੇ ਜੀ।
ਅੱਜ ਤੁਸੀਂ ਇੱਥੇ ਪਹੁੰਚੇ ਹੋ ਅੱਜ ਕੀ ਮੰਨਿਆ ਇਹ ਤੁਹਾਡੇ ਵੱਲੋਂ
ਇਹ ਸਾਡੇ ਕੋਲੇ ਅਸੀਂ ਸਾਰਾ ਕੁਝ ਪਕੜਿਆ ਜੀ।
ਹਾਂਜੀ
ਮਤਲਬ ਆ ਬੱਚਿਆਂ ਨੂੰ ਕੌਣ ਪਾਲੂਗਾ ਜੀ? ਇਹਨਾਂ ਇਹਨਾਂ- ਉੱਥੇ ਰੋਹੀ ਚ ਘਰ ਹੈ ਇਹਨਾਂ ਦਾ ਇਹਨਾਂ ਦੀ ਰਾਖੀ ਕੌਣ ਕਰੂਗਾ ਫਿਰ ਜੇ ਕੋਈ ਬੰਦਾ ਸੌਦਾ ਦੇਣ ਜਾਂਦਾ ਹੈ ਜਾਂ ਕੋਈ ਗਮਾਂਡੀ ਹੈਲਪ ਕਰਦਾ ਹੈ, ਫਿਰ ਉਹਦੇ ਤੇ ਗਾਰਾ ਲਾਉਂਦੇ ਨੇ ਇਹ।
ਹੁਣ ਤੁਸੀਂ
ਆਪ ਸੱਚੇ ਬਣਦੇ ਨੇ।
ਹੁਣ ਤੁਸੀਂ ਹਿੱਸਾ ਦਵਾਓਗੇ ਨਾ?
ਹਾਂ ਦਬਾਵਾਂਗੇ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।